ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਕਿਸਮਤ ਬਾਰੇ। ਕਿਸਮਤ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਇਹੀ ਕਹਾਂਗੀ ਕਿ ਸੁਣਿਆ ਹੈ ਤੂੰ ਲੱਖਾਂ ਦੀ ਕਿਸਮਤ ਬਣਾਈ ਏ, ਸੁਣਿਆ ਏ ਤੂੰ ਲੱਖਾਂ ਦੀ ਕਿਸਮਤ ਬਣਾਈ ਏ, ਫਿਰ ਦੇਖ ਤਾਂ ਸਹੀ ਮੇਰੀ ਅਰਜ਼ੀ ਕਿੱਥੇ ਲੁਕਾਈ ਏ। ਹਾਂਜੀ ਦੋਸਤੋ, ਕਿਸਮਤ ਕੀ ਹੈ? ਕਿਸਮਤ ਉਹ ਹੈ ਜਿਸ ਦੇ ਵਿੱਚ ਕਿਸੇ ਨੂੰ ਸਭ ਮਿਲ ਜਾਂਦਾ ਤੇ ਕੋਈ ਸਾਰੀ ਜ਼ਿੰਦਗੀ ਸੰਘਰਸ਼ ਕਰਦਾ ਰਹਿੰਦਾ। ਸਾਡੀ ਜ਼ਿੰਦਗੀ ਦੇ ਵਿੱਚ ਸਾਡੀਆਂ ਕੁਝ ਖੁਆਇਸ਼ਾਂ ਹੁੰਦੀਆਂ ਨੇ ਜੋ ਅਸੀਂ ਰੱਬ ਤੋਂ ਮੰਗਦੇ ਹਾਂ। ਇਹ ਤਾਂ ਤੁਸੀਂ ਵੀ ਮੰਨਦੇ ਹੋਵੋਗੇ ਕਿ ਕਈਆਂ ਦੀ ਲਾਈਫ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜੋ ਸੋਚਦੇ ਨੇ ਉਸ ਤੋਂ ਬਿਲਕੁਲ ਉਲਟ ਹੁੰਦਾ ਤੇ ਜ਼ਿੰਦਗੀ ਦਾ ਸੰਘਰਸ਼ ਜਾਰੀ ਰਹਿੰਦਾ, ਤੇ ਕਈਆਂ ਦੀ ਕਿਸਮਤ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜੋ ਪਾਉਣਾ ਚਾਹੁੰਦੇ ਨੇ ਉਹ ਝੱਟ ਮਿਲ ਜਾਂਦਾ। ਇਹ ਕਿਸਮਤ ਹੈ। ਇਹ ਕਿਹਾ ਜਾਂਦਾ ਹੈ ਕਿ ਰੱਬ ਹੈ ਜੋ ਉਸਦੇ ਕੋਲ ਸਾਡੇ ਸਾਰਿਆਂ ਦੀ ਕਿਸਮਤ ਦੀ ਇੱਕ ਡਾਇਰੀ ਹੈ, ਜਿਸ ਵਿੱਚ ਇਹ ਸਭ ਲਿਖਿਆ ਹੈ ਕਿ ਸਾਡੇ ਨਾਲ ਕੀ ਹੋਣਾ ਹੈ, ਕਦੋਂ ਹੋਣਾ ਹੈ ਤੇ ਸਾਨੂੰ ਕਦੋਂ ਕੀ ਮਿਲਣਾ ਹੈ। ਤੁਹਾਡੇ ਵਿੱਚੋਂ ਬਹੁਤ ਹੋਣਗੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਖੁਆਇਸ਼ਾਂ ਨੂੰ ਲੈ ਕੇ ਅੱਗੇ ਵਧ ਰਹੇ ਹੋਣਗੇ, ਪਰ ਬਹੁਤ ਦੁਆਵਾਂ ਤੇ ਸੰਘਰਸ਼ ਤੋਂ ਬਾਅਦ ਉਹ ਨਹੀਂ ਮਿਲਦਾ, ਤਾਂ ਘਬਰਾਓ ਨਹੀਂ। ਹੋ ਸਕਦਾ ਹੈ ਪਰਮਾਤਮਾ ਨੇ ਤੁਹਾਡੀ ਕਿਸਮਤ ਦੇ ਡਾਇਰੀ ਦੇ ਵਿੱਚ ਉਸ ਤੋਂ ਵੀ ਵਧੀਆ ਲਿਖਿਆ ਹੋਵੇ। ਜ਼ਿੰਦਗੀ ਦੇ ਵਿੱਚ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜੋ ਨਹੀਂ ਭੁੱਲਦੀਆਂ। ਜਦ ਮੈਂ ਇਸ ਕਿਸਮਤ ਦੀ ਡਾਇਰੀ ਬਾਰੇ ਸੁਣਿਆ ਤਾਂ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਕਾਸ਼ ਇਹ ਡਾਇਰੀ ਮੇਰੇ ਹੱਥ ਲੱਗ ਜਾਵੇ ਤੇ ਮੈਂ ਆਪਣੀ ਜ਼ਿੰਦਗੀ ਦੀ ਇਸ ਡਾਇਰੀ ਵਿੱਚੋਂ ਕੁਝ ਪੰਨੇ ਫਾੜ ਕੇ ਸੁੱਟ ਦੇਵਾਂ। ਜ਼ਿੰਦਗੀ ਵਿੱਚ ਮੈਨੂੰ ਉਹ ਮਿਲ ਜਾਵੇ ਜਿਸ ਨੂੰ ਮੈਂ ਸਭ ਤੋਂ ਜ਼ਿਆਦਾ ਮਿਸ ਕਰਦੀ ਹਾਂ, ਉਹ ਹੈ ਮੇਰੀ ਮਾਂ। ਮੈਂ ਆਪਣੀ ਕਿਸਮਤ ਦੀ ਡਾਇਰੀ ਵਿੱਚੋਂ ਉਹ ਪੰਨੇ ਫਾੜ ਕੇ ਸੁੱਟਣਾ ਚਾਹੁੰਦੀ ਹਾਂ ਜਦੋਂ ਮੇਰੀ ਮਾਂ ਮੇਰੇ ਤੋਂ ਦੂਰ ਹੋਈ। ਜੋ ਹੋਰ ਪੰਨੇ ਨੇ ਉਹਨਾਂ 'ਤੇ ਕੁਝ ਵੀ ਲਿਖਿਆ ਉਹ ਮੈਨੂੰ ਮਨਜ਼ੂਰ ਹੈ। ਤੁਹਾਡੇ ਵਿੱਚੋਂ ਵੀ ਬਹੁਤ ਹੋਣਗੇ ਜੋ ਆਪਣੀ ਜ਼ਿੰਦਗੀ ਦੀ ਡਾਇਰੀ ਵਿੱਚੋਂ ਕੁਝ ਪੰਨੇ ਫਾੜ ਕੇ ਸੁੱਟਣਾ ਚਾਹੁੰਦੇ ਹੋਣਗੇ, ਉਹ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨਾ। ਅੰਤ ਦੇ ਵਿੱਚ ਮੈਂ ਇਹੀ ਕਹਾਂਗੀ ਕਿ ਕਿਸਮਤ ਦੇ ਵਿੱਚ ਜੋ ਲਿਖਿਆ ਉਹ ਮਿਲਦਾ ਜ਼ਰੂਰ ਹੈ। ਕਿਸਮਤ ਦੀ ਇਸ ਡਾਇਰੀ ਦੇ ਪੰਨੇ ਨਿੱਤ ਪਲਟਦੇ ਰਹਿੰਦੇ ਨੇ। ਖੁਸ਼ ਰਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।